ਅੱਜ ਆਪਣਾ ਭਰਾਵੋ YouTube ਵੱਲੋਂ ਪਲੇ ਬਟਨ ਆ ਚੁੱਕਿਆ ਹੈਗਾ। ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੇ ਮੇਰੇ ਵੀਰ ਆਪਾਂ ਨੂੰ ਪਿਆਰ ਕਰਦੇ ਨੇ, ਉਹ ਮੇਰੇ ਵੀਰਾਂ ਦੀ ਕਿਰਪਾ ਨਾਲ ਆਪਣੇ ਘਰੇ ਆ ਗਿਫਟ ਆਇਆ ਅਮਰੀਕਾ ਤੋਂ। ਆਪਾਂ ਖੋਲਦੇ ਆ, ਇਹਦੀ ਸ਼ੁਰੂਆਤ ਕਰਦੇ ਆ। ਆਜੋ ਨਾਲੇ ਤੁਹਾਨੂੰ ਦਿਖਾਉਣੇ ਆ ਵੀ ਹਾਂ ਜਿਹੜਾ ਪਹਿਲਾ ਸਿਲਵਰ ਬਟਨ ਆਉਂਦਾ ਹੈਗਾ ਲੱਖ ਸਬਸਕ੍ਰਾਈਬਰ ਤੇ, ਵੀ ਇਹ ਕਿਵੇਂ ਦਾ ਹੁੰਦਾ ਹੈਗਾ। ਆਪਾਂ ਆਪਣੀ ਧੀ ਤੋਂ ਖੁਲਾਉਣੇ ਆਂਗੇ। ਲਓ ਜੀ ਸੀਰਤ ਕੌਰ, ਖੋਲ ਦਿਓ ਜੀ ਇਹਨੂੰ। ਵਾਹਿਗੁਰੂ ਦੀ ਕਿਰਪਾ ਸਦਕਾ ਆਪਾਂ ਵੀ ਭਰਾਵੋ ਇੰਨੇ ਜੋਗੇ ਹੋ ਗਏ ਵੀ ਹਾਂ ਆਪਾਂ ਨੂੰ ਗਿਫਟ ਦਿੱਤਾ ਗਿਆ ਹੈਗਾ। ਨਾਲੇ ਵੀਰਾਂ ਨੂੰ ਪਤਾ ਲੱਗ ਜੂਗਾ ਵੀ ਹਾਂ ਲੱਖ ਸਬਸਕ੍ਰਾਈਬਰ ਤੇ ਜਿਹੜਾ ਪਲੇ ਬਟਨ ਆਉਂਦਾ ਕਿਵੇਂ ਦਾ ਹੁੰਦਾ ਇਹ, ਜਿਹੜਾ ਸਿਲਵਰ ਬਟਨ ਕਹਿੰਦੇ ਨੇ ਵੀ ਹਾਂ ਇਹ 'ਚ ਚਾਂਦੀ ਹੁੰਦੀ ਹੈ। ਲਓ ਜੀ, ਇਸ ਤਰ੍ਹਾਂ ਇਹਦੀ ਪੈਕਿੰਗ ਹੈਗੀ। ਕੈਮਰਾ ਵੀਰ ਥੋੜਾ ਜਿਹਾ ਨੇੜੇ ਆ ਜੀ। ਆ ਇਹਦੇ ਚੋਂ ਜੀ ਸਮਾਨ ਨਿਕਲਦਾ ਹੈਗਾ। ਕੰਗ੍ਰੈਚੁਲੇਸ਼ਨ ਦਿੱਤਾ ਗਿਆ ਸਬਸਕ੍ਰਾਈਬਰ ਲੱਖ ਸਬਸਕ੍ਰਾਈਬਰ ਤੇ। ਤੇ ਆ YouTube ਵੱਲੋਂ ਆ ਪੜ੍ਹ ਸਕਦੇ ਹੋ ਤੁਸੀਂ, ਲੱਖ ਸਬਸਕ੍ਰਾਈਬਰ ਵਾਲਾ ਆਪਾਂ ਨੂੰ ਅਵਾਰਡ ਦਿੱਤਾ ਗਿਆਗਾ ਤੇ ਸਾਈਨ ਹੋ ਕੇ ਆਏ ਨੇਗੇ।
ਬਸ ਕਰਤਾ। ਹਾਂ, ਦੇਖ ਲੈ।
ਆ ਚੈੱਕ ਕਰ ਸਕਦੇ ਹੋ ਤੁਸੀਂ, ਦੇਖ ਲਓ ਮਾੜਾ ਜਿਹਾ। ਤੇ ਆਜੋ ਆਪਾਂ ਦਿਖਾਉਣੇ ਆ ਤੁਹਾਨੂੰ ਜੀ। ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਆਪਣੀਆਂ ਖਤਮ। ਆਹ ਚੀਜ਼ ਆ ਚੁੱਕੀ ਆ ਆਪਣੀ, ਦੇਖ ਸਕਦੇ ਹੋ ਤੁਸੀਂ ਸਿਲਵਰ ਪਲੇ ਬਟਨ ਜੀ, Khetibadi kitta ਲੱਖ ਸਬਸਕ੍ਰਾਈਬਰ। ਜਿਹੜੇ ਵੀ ਮੇਰੇ ਵੀਰ ਪਿਆਰ ਕਰਦੇ ਨੇ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਸਾਰਿਆਂ ਤੋਂ ਪਹਿਲਾਂ ਤਾਂ ਭਰਾਵੋ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਹਾਡੇ ਰਿਣੀ ਰਹਾਂਗੇ ਜਿਹੜੇ ਆਪਾਂ ਨੂੰ ਦੇਖਦੇ ਨੇ, ਵੀਡੀਓਆਂ ਨੂੰ ਪਿਆਰ ਕਰਦੇ ਨੇ ਤੇ ਵੀਡੀਓਆਂ ਨੂੰ ਸ਼ੇਅਰ ਕਰਦੇ ਨੇ। ਇਹ ਮੇਰਾ ਇਕੱਲੇ ਦਾ ਨਹੀਂ ਹੈਗਾ ਭਰਾਵੋ, ਤੁਹਾਡੀ ਮਿਹਨਤ ਸਦਕਾ ਹੀ ਹੈ। ਜੇ ਤੁਸੀਂ ਦੇਖਦੇ ਹੋ ਤਾਂ ਆਪਾਂ ਨੂੰ ਇਹ ਅਵਾਰਡ ਮਿਲਿਆ, ਨਹੀਂ ਮਿਲਣਾ ਹੀ ਨਹੀਂ ਸੀਗਾ। ਆਪਾਂ ਤੁਹਾਡੇ ਸਦਾ ਰਿਣੀ ਰਹਾਂਗੇ, ਇਸੇ ਤਰ੍ਹਾਂ ਪਿਆਰ ਕਰਦੇ ਰਹੋ ਜੀ। ਬਹੁਤ ਬਹੁਤ ਧੰਨਵਾਦ ਜੀ ਆਪ ਮੇਰੀਆਂ ਵੀਡੀਓ ਦੇਖਣ ਲਈ, ਲਾਈਕ ਸ਼ੇਅਰ ਕਰਨ ਲਈ। ਦੁਬਾਰਾ ਫੇਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।